ਹਾਂਜੀ ਸਤਿ ਸ੍ਰੀ ਅਕਾਲ ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ ਤੇ ਤੁਸੀਂ ਇਸ ਵਕਤ ਸਾਨੂੰ ਦੇਖ ਰਹੇ ਹੋ ਲੰਡਨ ਤੋਂ ਤੇ ਅੱਜ ਦੇ ਵਲੌਗ ਚ ਅਸੀਂ ਤੁਹਾਨੂੰ ਲਾਹੌਰ ਦਰਬਾਰ ਦੇ ਨਾਲ ਸੰਬੰਧਿਤ ਬੜੀਆਂ ਖਾਸ ਚੀਜ਼ਾਂ ਦਿਖਾਉਣ ਜਾ ਰਹੇ ਹਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਜਿੰਨੀਆਂ ਚੀਜ਼ਾਂ ਜਿਦੇ ਵਿੱਚ ਮੇਨ ਕੋਹੇਨੂਰ ਹੀਰਾ ਵੀ ਆਉਂਦਾ ਹੈਗਾ ਤਾਂ ਜਾਂ ਜੋ ਵੀ ਹੋਰ ਕੀਮਤੀ ਵਸਤਾਂ ਸੀ ਉਹ ਅੰਗਰੇਜ਼ਾਂ ਦੁਆਰਾ ਲੁੱਟ ਕੇ ਇੱਥੇ ਲੰਡਨ ਲਿਆਂਦੀਆਂ ਤੇ ਉਹ ਅੱਜ ਇੱਥੇ ਮਿਊਜ਼ੀਅਮ ਦਾ ਸ਼ਿੰਗਾਰ ਬਣੀਆਂ ਹੋਈਆਂ ਹਨ ਉਹ ਸਾਰਾ ਤੁਹਾਨੂੰ ਅੱਜ ਦੇਖਣ ਨੂੰ ਮਿਲੇਗਾ ਇਹ ਲੰਡਨ ਦੀਆਂ ਹਟਾਂ ਆ ਗਈਆਂ ਜੀ ਇਹਨਾਂ ਦੀਆਂ ਜਿਹੜੀਆਂ ਦੇਸੀ ਦੁਕਾਨਾਂ ਹੁੰਦੀਆਂ ਕੁਝ ਖਾ ਪੀ ਲਈਏ ਕਿਉਂਕਿ ਤੁਰ ਕੇ ਬਾਹਰ ਜਾਣ ਮੈਂ ਤਾਂ ਸੀ 15 ਮਿੰਟ ਦਾ ਹੀ ਡਿਸਟੈਂਸ ਹੈ ਤੇ ਸੰਦੀਪ ਕੰਦੀ 40 ਮਿੰਟ ਲੱਗਣੇ ਆ ਬਸ ਤੇ 15 ਮਿੰਟ ਲੱਗਦੇ ਆ ਤੇ ਅਸੀਂ ਜਾਂ ਬਸ ਤੇ ਜਾਵਾਂਗੇ ਤੋਂ ਬਾਅਦ ਤੇ ਜੂਸ ਲੈ ਲਈਏ ਫਰੈਸ਼ ਜੂਸ ਕੱਢ ਕੇ ਦੇ ਦਿੰਦੇ ਹੁੰਦੇ ਆ ਇਹ ਤੇ ਥੋੜਾ ਜਿਹਾ ਮੈਂ ਇਹਨੇ ਆਰਡਰ ਕਰਦੇ ਤੁਹਾਨੂੰ ਦਿਖਾ ਦਾਂ ਇਹ ਰਿਕਸ਼ੇ ਆ ਲੰਡਨ ਦੇ ਸਾਰੇ ਲੰਡਨ ਬੱਸਸ ਪੀਲੇ ਰੰਗ ਦੀਆਂ ਬੱਸਾਂ ਲਾਲ ਰੰਗ ਦੀਆਂ ਬੱਸਾਂ ਇਹ ਮੇਨ ਸਟਰੀਟ ਆ ਸਭ ਤੋਂ ਜ਼ਿਆਦਾ ਮੇਨ ਜਿਹੜੀ ਜਿੱਥੇ ਅਸੀਂ ਹੁਣ ਫਿਰ ਰਹੇ ਆ ਤੇ ਇਹਨੂੰ ਐਕਸਪੋਰਟ ਕਹਿੰਦੇ ਆ ਸਭ ਤੋਂ ਜ਼ਿਆਦਾ ਸ਼ਾਪਿੰਗ ਕਰਨ ਲੋਕ ਇਹ ਸਟਰੀਟ ਤੇ ਆਉਂਦੇ ਆ ਜਿਹੜੇ ਇਹ ਸਾਰੇ ਮਿਊਜ਼ੀਅਮ ਨਾ ਇਹ ਆਪਸ ਵਿੱਚ ਦੂਜੇ ਤੋਂ ਮਸਾਂ 15-20 ਮਿੰਟ ਦੀ ਡਿਸਟੈਂਸ ਤੇ ਨੇ ਤੇ ਬਾਇਵੋਕ ਤੇ ਇੱਕ ਰਾਇਲ ਐਲਬਰਟ ਮਿਊਜ਼ੀਅਮ ਉਹਦੇ ਚ ਵੀ ਸਾਰਾ ਲੁੱਟਿਆ ਹੋਇਆ ਖਜ਼ਾਨਾ ਪਿਆ ਉਹ ਅਲੱਗ ਤੋਂ ਮਿਊਜ਼ੀਅਮ ਹੈ بڑے ਮਿਊਜ਼ੀਅਮ ਨੇ ਕੁ ਮਦਮ ਤਾਂ ਸ਼ਾਇਦ ਹਉ ਤਾਂ ਵੈਸੇ ਆ ਜਿਵੇਂ ਬੁੱਤ ਵਗੈਰਾ ਬਣੇ ਹੁੰਦੇ ਆ ਨਾ ਉਹ ਚੀਜ਼ਾਂ ਇਹ ਸਾਰਾ ਜਿੰਨਾ ਕੁਸ਼ਾ ਪੁਰਾਣਾ ਹੈ ਸੈਂਟਰਲ ਲੰਡਨ ਦੇ ਵਿੱਚ ਪਿਆ ਹੈ ਸੈਂਟਰਲ ਲੰਡਨ ਦੀਆਂ ਗਲੀਆਂ ਹੈਗੀਆਂ ਤੇ ਲੰਡਨ ਦਾ ਮਤਲਬ ਵਿਚਲਾ ਤੇ ਸਭ ਤੋਂ ਪੁਰਾਣਾ ਹਿੱਸਾ ਤੇ ਇੱਥੇ ਉਹ ਸਾਰੀਆਂ ਚੀਜ਼ਾਂ ਇਹਨਾਂ ਨੇ ਗੋਰਿਆਂ ਨੇ ਪੁਰਾਣੀਆਂ ਸਾਹਮਣੇ ਰੱਖੀਆਂ ਹੋਈਆਂ ਆ ਇਹਨੂੰ ਕਹਿੰਦੇ ਨੇ ਦੇਖ ਲੋ ਬੱਕਰੀ ਪਹਿਚਾਨ ਸਾਰੇ ਜੋ ਰਿਪਨ ਕੱਲਿਆਂ ਆਉਂਦੇ ਦੇਖਦੇ ਹਨ ਚੜਾਈ ਆ ਮੁੰਡੇ ਦੀ ਮੇਰੇ ਮਨ ਚ ਸੀਗਾ ਮੈਂ ਕਿਹਾ ਜਦੋਂ ਲੰਡਨ ਜਾਵਾਂਗੇ ਆਪਦਾ ਪਹਿਰਾਵਾ ਪਾਉਣਾ ਹੈਗਾ ਆਪਦਾ ਪਹਿਰਾਵਾ ਨਹੀਂ ਛੱਡਣਾ ਫਾਈ ਤਾਂ ਮੈਂ ਚਾਦਰਾਂ ਲਾਉਣਾ ਸੀ ਚਾਦਰਾਂ ਨਹੀਂ ਲਾਇਆ ਉਹ ਲਾਉਣਾ ਨਹੀਂ ਆਇਆ ਉਹ ਲਾਉਣਾ ਨਹੀਂ ਆਇਆ ਨਹੀਂ ਲੰਡਨ ਘੁੰਮਦਾ ਕਿਤੇ ਸ਼ਾਨ ਹੀ ਬੱਕਰੀ ਹੈ ਹੈ ਇਹ ਆ ਗਿਆ ਜੀ ਇਹਨਾਂ ਦਾ ਬੱਸ ਸਟੇਸ਼ਨ ਇੱਥੋਂ ਸਾਨੂੰ ਬੱਸ ਮਿਲਣੀ ਆ 74 74 ਨੰਬਰ ਤੇ ਅਸੀਂ ਖੜਕੇ ਵੇਟ ਕਰਦੇ ਆ ਇਹ ਆ 139 ਇਹ ਵਾਟਰਲੋ ਵਾਟਰਲੋ ਉਹ ਜਗ੍ਹਾ ਸੀ ਇੱਕ ਬੈਲਜੀਅਮ ਚ ਇੱਥੋਂ ਬੈਲਜੀਅਮ ਚ ਸੀ ਖੁਸ਼ੀ ਵਾਟਰਲੋ ਬੈਲਜੀਅਮ ਚ ਜਗ੍ਹਾ ਸੀ ਨਾ ਜਿੱਥੇ ਨੇਪੋਲੀਅਨ ਨੂੰ ਕਹਿੰਦੇ ਸੀ ਨੇਪੋਲੀਅਨ ਨੇ ਆਪਦੀ ਜੰਗ ਹਾਰੀ ਸੀਗੀ ਉੱਥੇ ਸਾਡੇ ਤੋਂ ਜਾਇ ਨਹੀਂ ਗਿਆ ਮੈਨੂੰ ਯਾਦ ਆ ਗਿਆ ਸਾਹਮਣੇ ਵਾਟਰਲੋ ਜਾ ਰਹੀ ਆ ਬੱਸ ਇਹ ਇੱਥੇ ਹੁਣ ਉਹ ਤਾਂ ਖੈਰ ਬੈਲਜੀਅਮ ਚ ਸੀ ਲੈਟਸ ਗੋ ਇਹ ਆ ਢੀੜੀ ਵਾਲੀ ਹੋ ਗਈ ਸੰਦੀਪ ਬੱਸ ਚ ਤੇ ਅਸੀਂ ਤੁਹਾਨੂੰ ਜ਼ਿਆਦਾ ਡੇ ਪਾਸ ਬਣਾ ਰੱਖੇ ਨੇ ਤੇ ਜਿਹੜਾ ਡੇ ਪਾਸ ਹੁੰਦਾ ਹੈ ਪੂਰਾ ਦਿਨ ਚੱਲਦਾ ਹੈ ਲੰਡਨ ਕੋਲ ਮੰਨੀ ਸਭ ਤੋਂ ਵਧੀਆ ਚੀਜ਼ ਆ ਇਹ ਤੇ ਇਹ ਚ ਕਿਰਾਇਆ ਨਹੀਂ ਦੇਣਾ ਬੰਦਾ ਟ੍ਰੇਨ ਚੜੋ ਬੱਸ ਚੜੋ ਜੋ ਮਰਜੀ ਚੜੋ ਕੋਠੇ ਤੇ ਕੋਠੇ ਤੇ ਇਹ ਅਸੀਂ ਆ ਗਏ ਜੀ ਨਾਈਟਸ ਬ੍ਰਿਜ ਦੇ ਏਰੀਆ ਦੇ ਵਿੱਚ ਤੇ ਇੱਥੇ ਮਿਊਜ਼ੀਅਮ ਇਕੱਠੇ ਆ ਇੱਕ ਰਾਇਲ ਅਲਬਰਟ ਮਿਊਜ਼ੀਅਮ ਆ ਇੱਥੇ ਤੇ ਇਹਦੇ ਚ ਵੀ ਆਪਣਾ ਇੰਡੀਆ ਤੋਂ ਲੁੱਟਿਆ ਹੋਇਆ ਬਹੁਤ ਕੁਝ ਪਿਆ ਹੈ ਅੱਜ ਅਸੀਂ ਖਾਸ ਕਰ ਜਿਹੜਾ ਫੋਕਸ ਕਰ ਰਹੇ ਹਾਂ ਉਹ ਪੰਜਾਬ ਦੀ ਹਿਸਟਰੀ ਨਾਲ ਸੰਬੰਧਿਤ ਜਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨਾਲ ਸੰਬੰਧਿਤ ਚੀਜ਼ਾਂ ਦੇਖ ਰਹੇ ਹਾਂ ਇਹ ਮਿਊਜ਼ੀਅਮ 'ਚ ਵੀ ਕਦੇ ਆਵਾਂਗੇ ਇਹ ਮਿਊਜ਼ੀਅਮ 'ਚ ਆਹੀ ਹੈ ਨਾ ਵਿਕਟੋਰੀਅਨ ਅਲਬਰਟ ਮਿਊਜ਼ੀਅਮ ਇਹਦੇ 'ਚ ਇੰਡੀਆ ਤੋਂ ਪੁਰਾਣੀ ਇੰਡੀਆ ਦੇ ਜਿੱਦਾਂ ਆਪਾਂ ਚਰਖੇ ਹੋਗੇ ਟੇਬਲਸ ਹੋ ਗਏ ਸਾਰਾ ਸਾਰਾ ਕੁਝ ਬਾਗ ਹੋ ਗਏ ਇੱਥੇ ਬਹੁਤ ਬਾਗ ਵੀ ਜਿਹੜੇ ਪੰਜਾਬੀ ਬਾਗ ਹੁੰਦੇ ਆ ਉਹ ਵੀ ਚੱਕ ਲਏ ਕੋਈ ਚੀਜ਼ ਨਹੀਂ ਛੱਡੀ ਕੋਈ ਚੀਜ਼ ਨਹੀਂ ਛੱਡੀ ਹਾਂਜੀ ਤੇ ਇਹਦੇ ਚ ਜੀ ਸੰਦੀਪ ਕਹਿੰਦੀ ਬਹੁਤ ਸਾਡੀ ਵਿਰਾਸਤ ਕੀਮਤੀ ਖਜ਼ਾਨਾ ਪਿਆ ਅਗਲਾ ਵਲੌਗ ਅਸੀਂ ਇਹਦੇ ਤੇ ਬਣਾਵਾਂਗੇ ਸਾਡੇ ਕੋਲ ਟਾਈਮ ਘੱਟ ਹੈ ਅੰਦਰ ਜਾਣ ਨੂੰ ਕਿਉਂਕਿ ਮਿਊਜ਼ੀਅਮ ਦੇਖਣ ਨੂੰ ਟਾਈਮ ਲੱਗ ਜਾਂਦਾ ਤੇ ਬੰਦ ਹੋ ਜਾਂਦੇ ਮਿਊਜ਼ੀਅਮ ਤੇ ਫੇਰ ਹੁਣ ਅਗਲੇ ਚ ਦਿਖਾਉਣਾ ਤੁਹਾਨੂੰ ਹੁਣ ਅਸੀਂ ਨੇਚਰਲ ਉਹ ਨੈਚੁਰਲ ਹਿਸਟਰੀ ਮਿਊਜ਼ੀਅਮ ਚੱਲੇ ਆ। ਉੱਥੇ ਕੋਈ ਨੂਰ ਹੈ। ਤੇ ਦੇਖੋ ਥੋੜੀਆਂ-ਥੋੜੀਆਂ ਕਰਕੇ ਚੀਜ਼ਾਂ ਲੱਗ-ਲੱਗ ਇੰਨਾਂ ਨੇ ਰੱਖੀਆਂ ਹੋਈਆਂ ਸਾਰੇ ਕਿਤੇ। ਅਜੇ ਤਣ ਅਸੀਂ ਸ਼ੁਗਰ ਕਰਦੇ ਆ ਕਿ ਸਾਡੀ ਚੰਗੀ ਕਿਸਮਤ ਸੀ ਜਿਹੜੀ ਸਾਨੂੰ ਇਹ ਐਕਸੀਬੀਸ਼ਨ ਮਿਲ ਗਈ। ਮਤਲਬ ਸਾਰੀਆਂ ਚੀਜ਼ਾਂ ਸਾਨੂੰ ਇੱਕ ਥਾਂ ਮਿਲ ਗਈਆਂ। ਨਹੀਂ ਜਿੰਨੀਆਂ ਤੁਹਾਨੂੰ ਅਸੀਂ ਪਹਿਲਾਂ ਚੀਜ਼ਾਂ ਦਿਖਾਈਆਂ ਨਾ ਇਹ ਚੀਜ਼ਾਂ ਦੇਖਣ ਲਈ ਵੀ ਸਾਨੂੰ ਐਨੀ ਪਤਾ ਚਾਰ-ਪੰਜ ਮਿਊਜ਼ੀਅਮ 'ਚ ਵਿਜ਼ਿਟ ਕਰਨਾ ਪੈਣਾ ਸੀਗਾ। ਮਤਲਬ ਅਲੱਗ-ਅਲੱਗ ਜਿਹੜੀ ਮਾਰਾ ਇਹ ਰਣਜੀਤ ਸਿੰਘ ਦੀ ਗੱਦੀ ਹੈਗੀ ਮਤਲਬ ਜਿਹੜੀ ਚੇਅਰ ਹੈ ਸਿੰਘਾਸਨ ਹੈ ਇਹਨੂੰ ਕਹਿ ਸਕਦੇ ਜਿਹਨੂੰ ਸੋਨੇ ਦਾ ਹੈ ਨਾ ਉਹ ਰਾਇਲ ਅਲਬਰਟ ਮਿਊਜ਼ੀਅਮ ਚ ਰੱਖਿਆ ਜਾਂਦਾ ਵੈਸੇ ਜਿਹੜਾ ਤੁਹਾਨੂੰ ਦਿਖਾਇਆ ਇਸੇ ਚ ਹੈ ਨਾ ਵਿਕਟੋਰੀਆ ਹਾਂ ਵਿਕਟੋਰੀਆ ਅਲਬਰਟ ਮਿਊਜ਼ੀਅਮ ਚ ਪਿਆ ਹੁੰਦਾ ਵੈਸੇ ਇਹ ਇੱਥੋਂ ਚੱਕ ਕੇ ਲੈ ਕੇ ਗਿਆ ਜਿਹੜੀਆਂ ਪੇਂਟਿੰਗਸ ਆ ਉਹ ਕਿਤੇ ਹੋਰ ਲਿਆਂਦੀਆਂ ਹੋਣਗੀਆਂ ਉਹ ਸਪੈਸ਼ਲ ਉੱਥੇ ਮਤਲਬ ਇੱਕ ਥਾਂ ਇਕੱਠਾ ਕਰਤਾ ਇਹ ਏਰੀਆ ਚ ਨਾ ਮੋਸਲੀ ਲੋਕ ਮਿਊਜ਼ੀਅਮ ਦੇਖਣ ਆਉਂਦੇ ਆ ਕਾਫੀ ਵੱਡੇ ਵੱਡੇ 3 4 ਜਿਹੜੇ ਮਿਊਜ਼ੀਅਮ ਆ ਉਹ ਇਸ ਏਰੀਏ ਦੇ ਵਿੱਚ ਹੈਗੇ ਤੇ ਏਰੀਆ ਵੀ ਸੈਂਟਰਲ ਲੰਡਨ ਸੈਂਟਰਲ ਲੰਡਨ ਹੀ ਐ ਨਾ ਸੰਦੀਪ ਨਾਈਟਸ ਬ੍ਰਿਜ ਸੈਂਟਰਲ ਲੰਡਨ ਇਹ ਆ ਗਿਆ ਜੀ ਅਸੀਂ ਇੱਥੇ ਆਉਣਾ ਸੀਗਾ ਨੇਚਰਲ ਹਿਸਟਰੀ ਮਿਊਜ਼ੀਅਮ ਇੱਥੇ ਆ ਜੀ ਕੋਹਿੰੂਰ ਤੇ ਹੁਣ ਅੰਦਰ ਚੱਲਦੇ ਆ ਟਿਕਟ ਵਗੈਰਾ ਪੁੱਛਦੇ ਆਂ ਦੀ ਕੀ ਟਿਕਟਾਂ ਕਿਵੇਂ ਆ ਫ੍ਰੀ ਆ ਗਈ ਐਂਟਰੀ ਫ੍ਰੀ ਐਂਟਰੀ ਇਹਦੀ ਇੱਥੇ ਜ਼ਿਆਦਾ ਫੇਰਨਾ ਜਿਹੜੇ ਮਿਊਜ਼ੀਅਮ ਹੁੰਦੇ ਆਗੇ ਉਹ ਫ੍ਰੀ ਹੁੰਦੇ ਆ अच्छा मतलब कोई पैसा नहीं किसी दा कई कई जुगवा हुंदी कई ਥਾਵਾਂ ਤੇ ਕਰਨਾ ਪੈਂਦਾ ਬਟ ਮੋਸਟਲੀ ਆਪਣੇ ਤੋਂ ਹੀ ਪੈਸੇ ਲਏ ਆ ਉਹ ਮੇਬੀ ਤਾਂ ਲਏ ਹੋਣ ਕਿਉਂਕਿ ਉਹਨਾਂ ਨੇ ਸਪੈਸ਼ਲ ਐਗਜ਼ੀਬਿਸ਼ਨ ਲਾਈ ਆ ਨਾ ਤੇ ਮਤਲਬ ਵੱਖ-ਵੱਖ ਥਾਵਾਂ ਤੋਂ ਕਲੈਕਟ ਕਰਕੇ ਵੈਸੇ ਐਕਚੁਅਲ ਚ ਉਥੇ ਹੁੰਦਾ ਨਹੀਂ ਕਿ ਉਹ ਸਪੈਸ਼ਲ ਲਾਈ ਆ ਅਕਤੂਬਰ ਤੱਕ ਚੱਲਣੀ ਆ ਉਹ ਮੇਬੀ ਇਸ ਕਰਕੇ ਜਿਹੜੇ ਪੈਸੇ ਆ ਉਹ ਚਾਰਜ ਕੀਤੇ ਆ ਉਹਨਾਂ ਨੇ ਜਿਹੜੇ ਹਿਸਾਬ ਨਾਲ ਬਾਹਰ ਦਾ ਮਾਹੌਲ ਆ ਤੇ ਹਾ ਡਾਇਨਾਸੌਰ ਵਗੈਰਾ ਇਹਨਾਂ ਨੇ ਰੱਖੇ ਹੋਏ ਆ ਮੈਨੂੰ ਇਹ ਲੱਗਦਾ ਅੰਦਰ ਜਾਨਵਰਾਂ ਜੁਨਵਰਾਂ ਨਾਲ ਸੰਬੰਧਿਤ ਚੀਜ਼ਾਂ ਮੇਬੀ ਜ਼ਿਆਦਾ ਹੋਣ ਜਾਂ ਜਿਹੜੇ ਹਿਸਾਬ ਨਾਲ ਨਿਆਣੀ ਇੱਥੇ ਫਿਰਦੇ ਆ ਤੇ ਆ ਡਾਇਨਾਸੌਰ ਖੜਾਇਆ ਦੇਖ ਲੋ ਤੇ ਪਰ ਅਸੀਂ ਤਾਂ ਜਿਹੜੀ ਚੀਜ਼ ਦੇਖਣਾ ਆ ਇਸ ਦਾ ਸਪੈਸ਼ਲ ਉੱਥੇ ਹੀ ਜਾਣਾ ਹੈ ਸਪੈਸ਼ਲੀ ਅਸੀਂ ਤਾਂ ਉਸੇ ਕਰਕੇ ਆਏ ਆ ਬਾਕੀ ਚੀਜ਼ਾਂ ਸਾਨੂੰ ਕੋਈ ਇੰਟਰਸਟ ਨਹੀਂ ਜਿਵੇਂ ਅਸੀਂ ਉੱਥੇ ਦੇਖਿਆ ਸੀ ਨਾ ਪਹਿਲਾਂ ਉੱਥੇ ਜਿਹੜੇ ਗੋਰੇ ਸੀ ਉਹਨਾਂ ਨੂੰ ਉਹ ਇੰਟਰਸਟ ਨਹੀਂ ਸੀ ਵੀ ਰਣਜੀਤ ਸਿੰਘ ਕੌਣ ਤੇ ਉਹ ਪੁੱਛ ਇੱਕ ਦੋ ਨੇ ਤਾਂ ਮੈਨੂੰ ਪੁੱਛਿਆ ਵੀ ਕਹਿੰਦਾ ਹੂ ਇਜ਼ ਰਣਜੀਤ ਸਿੰਘ ਤੇ ਜਿੱਥੇ-ਜਿੱਥੇ ਬੰਦੇ ਨੂੰ ਜਿਹੜੀ ਹਿਸਟਰੀ ਚ ਇੰਟਰਸਟ ਹੁੰਦਾ ਉਹ ਹੀ ਬੰਦਾ ਦੇਖਦਾ ਤੇ ਸਾਨੂੰ ਪਰਸਨਲੀ ਉਹਦੇ ਨਾਲ ਸੀ ਉੱਥੇ ਮਤਲਬ ਬ੍ਰਿਟਿਸ਼ ਦਾ ਵੀ ਕਾਫੀ ਪੁਰਾਣੀਏ ਚੀਜ਼ਾਂ ਪਈਆਂ ਸੀਗੀਆਂ 5-5 700-100 ਸਾਲ ਪੁਰਾਣੀਆਂ ਚੀਜ਼ਾਂ ਹੈਗੀਆਂ ਸੀ ਉਸੇ ਮਿਊਜ਼ੀਅਮ ਚ ਤੇ ਉਸੇ ਐਗਜ਼ੀਬੀਸ਼ਨ ਚ ਤੇ ਉਹ ਅਸੀਂ ਨਹੀਂ ਦੇਖਿਆ ਉਹ ਚ ਸਾਨੂੰ ਕੋਈ ਇੰਟਰਸਟ ਨਹੀਂ ਸੀਗਾ ਜਿਹੜੀ ਕਮਿਊਨਿਟੀ ਨੂੰ ਬੰਦਾ ਬਿਲੋਂਗ ਕਰਦਾ ਹੁੰਦਾ ਤੇ ਜਿੱਥੋਂ ਤੁਹਾਡਾ ਬਚਪਨ ਵੀ ਤੇ ਹੁੰਦਾ ਬੈਕਗ੍ਰਾਉਂਡ ਹੁੰਦਾ ਤੇ ਮੋਸਟਲੀ ਉਹਦੇ ਨਾਲ ਬੰਦਾ ਮਤਲਬ ਪੈਚ ਅਪ ਹੁੰਦਾ ਹੈਗਾ ਇਸ ਜਗ੍ਹਾ ਤੋਂ ਐਂਟਰੀ ਹੋਣੀ ਹੈ ਜੀ ਤੇ ਟਿਕਟ ਕਹਿੰਦੇ ਫ੍ਰੀ ਹੈ ਲਗਭਗ ਕੋਈ ਚਾਰਜ ਨਹੀਂ ਦੇਣਾ ਤੁਸੀਂ ਇਹਦਾ ਵਾਓ ਕਾਫੀ ਵੱਡਾ ਹੈ ਉਹੀ ਗੱਲ ਹੋਈ ਨਾ ਡਾਇਨਾਸੌਰ ਵਗੈਰਾ ਅੰਦਰ ਰੱਖੇ ਹੋਏ ਹਨ ਇਹਨਾਂ ਨੇ ਇਥੇ ਦਾ ਕੋਹਿੰੂਰ ਲੱਭਣਾ ਵੀ ਬਹੁਤ ਔਖਾ ਹੋ ਜਾਣਾ ਹੈ ਐਡੇ ਮਿਊਜ਼ੀਅਮ 'ਚ ਪਰ ਫਿਰ ਵੀ ਦੇਖਦੇ ਆਂ ਅੰਦਰ ਐਂਟਰੀ ਹੋ ਗਈ ਆਪਣੀ ਕਿ ਕਿਹੜੇ ਸੈਕਸ਼ਨ 'ਚ ਜਾਣਾ ਹੈ ਇਹੋ ਜਿਹਾ ਕੁਸ਼ੀ ਆ ਜਿਆਦਾ ਤਾਂ ਹੀ ਕਰਕੇ ਨਾ ਬਾਹਰ ਨਿਆਣੇ ਇੰਨੇ ਹੁੰਦੇ ਸੀ ਦੇਖਣ ਮੈਂ ਸਹੀ ਆਈਡੀਆ ਲਾਇਆ ਬਿਲਕੁਲ ਗੋਰੇ ਨੇ ਹੀ ਜੀ ਕੰਮ ਐ ਚੰਦਰਿਆਂ ਨੇ ਸਮੁੰਦਰ ਦੇ ਥੱਲੇ ਤੱਕ ਨੀਂ ਚੀਜ਼ਾਂ ਛੜੀਆਂ ਅੱਜ ਜਦੋਂ ਅਸੀਂ ਸਕੂਬਾ ਡਾਈਵ ਕਰਨ ਗਏ ਸੀ ਇਹ ਸਮੁੰਦਰ ਥੱਲੇ ਦੇਖਿਆ ਸੀ ਕੋਰਲ ਹੁੰਦੇ ਆ ਤੇ ਜਿਹੜਾ ਇਹ ਕੋਰਲ ਹੈ ਇਹਦੇ 'ਚ ਜਾਨਵਰ ਰਹਿੰਦੇ ਆ ਮਤਲਬ ਜਾਨਵਰਾਂ ਦਾ ਇਹ ਘਰ ਹੁੰਦਾ ਸਮੁੰਦਰ ਸਮੁੰਦਰੀ ਜੀਵਾਂ ਦਾ ਤੇ ਇਹ ਦੇਖੋ ਕਿੱਥੋਂ ਕੱਢ ਕੇ ਲਿਆਂਦਾ ਹੂ ਕਿੰਨਾ ਪੁਰਾਣਾ ਹੋਊਗਾ ਤੇ ਪਤਾ ਨਹੀਂ ਕਿੰਨਾ ਪੁਰਾਣਾ ਹੋ ਇਹ ਵੀ ਕੱਢ ਲਿਆ ਕਮਾਲ ਹੈ ਪੂਰਾ ਦੁਨੀਆ ਭਰ ਦਾ ਜਿਹੜਾ ਸਮਾਨ ਹੈ ਨਾ ਲਿਆਂਦਾ ਹੋਇਆ ਉਹ ਇੱਥੇ ਪਿਆ ਇਹਨਾਂ ਦੇ ਕੋਲ ਪੂਰੀ ਦੁਨੀਆ ਭਰ ਦਾ ਕੋਹਿਨੂਰ ਲੱਭੇ ਜਾਂਦੇ ਹੁਣ ਅਸੀਂ ਦੇਖਦੇ ਹਾਂ ਕਿੱਥੇ ਮਿਲਦਾ ਹੈਗਾ ਪੁੱਛਦੀ ਐ ਸੰਦੀਪ ਕੋਹਿਨੂਰ ਦਾ ਤਾਂ ਸਟਾਫ ਨੂੰ ਵੀ ਘੱਟ ਹੀ ਪਤਾ ਹੈ ਇਹ ਕਹਿੰਦੇ ਸਾਨੂੰ ਪਤਾ ਨਹੀਂ ਕੋਹਿਨੂਰ ਕੀ ਹੈ ਪੰਜਾਬ 'ਚ ਦੇਖੋ ਕੀ ਮਸ਼ਹੂਰ ਹੈ ਇਹਨਾਂ ਲਈ ਕੋਈ ਇੰਪੋਰਟੈਂਸ ਨਹੀਂ 3 4 3 ਜੀ ਚੌਥੀ ਕੁੜੀ ਹੈ ਜਿਹਨੂੰ ਪੁੱਛ ਰਹੇ ਹਾਂ ਹੁਣ ਸੋ ਫਾਈਨਲੀ ਹੁਣ ਇੱਕ ਇਹੋ ਜੇ ਸੈਕਸ਼ਨ 'ਚ ਆਏ ਆਂ ਸੀ ਜਿੱਥੇ ਪ੍ਰਾਣੇ ਜੰਸ ਨਾਗ ਤੇ ਮਤਲਬ ਹੀਰੇ ਜਵਾਹਰਾ ਮੋਤੀ ਪਏ ਆ ਚਮਸਟੋਨਸ ਪਏ ਆ ਸਾਰੇ ਇੱਥੇ ਲਿਖਿਆ ਵੀ ਹੋਇਆ ਨਾ ਇਹਨਾਂ 'ਚ ਹੁਣ ਸਾਨੂੰ ਸ਼ਾਇਦ ਲੱਭੇ ਵੀ ਇਹਨਾਂ ਦੇ ਵਿੱਚ ਕਿਤੇ ਹੈ ਜਿਹੜਾ ਉਹ ਆਪਾਂ ਨੂੰ ਦੇਖਣ ਨੂੰ ਮਿਲੇ ਤੇ ਚਾਰੇ ਪਾਸੇ ਦੇਖ ਕੇ ਤੁਰ ਫਿਰ ਕੇ ਲੱਭਣਾ ਪੈਣਾ ਵੀ ਲੰਡਨ ਚ ਆਪੇ ਵੀ ਕੋਹਨੂਰ ਹੀਰਾ ਦੇਖੋ ਕਿਵੇਂ ਚਮਕਦਾ ਹੈਗਾ ਤੇ ਪੂਰੀ ਚਮਕ ਹੈ ਦੀ ਪਰ ਮੈਂ ਤਾਂ ਸੋਚ ਕੇ ਆਇਆ ਸੀ ਵੀ ਕੋਹਨੂਰ ਇਹੋ ਜੀ ਹੋਊਗਾ ਪਰ ਇਹ ਕੋਹਨੂਰ ਨਹੀਂ ਹੈਗਾ ਤੇ ਇਹ ਹੈਗਾ ਜੀ ਕੁਝ ਆਹਾ ਮੈਂ ਤਾਂ ਦੂਰੋਂ ਭੱਜਿਆ ਆਇਆ ਦੇਖ ਕੇ ਮੈਂ ਕਿਹਾ ਪਏ ਕੋਹਨੂਰ ਇੰਨਾ ਚਮਕਦਾ ਪਰ ਐਂ ਕਹਿੰਦੇ ਰੱਖਦੇ ਨਹੀਂ ਹੈਗੇ ਬੇਸ਼ੱਕ ਕਾਪੀ ਹੈ ਕਾਪੀ ਵੀ ਕੀ ਪਤਾ ਹੁਣ ਕਿਵੇਂ ਦੀ ਬਣਾਈ ਹੋਈ ਦੇਖ ਕੇ ਲੱਭ ਕੇ ਪਤਾ ਲਗਣੀ ਹੈ ਇਹ ਹੁਣ ਕਿਸੇ ਨੂੰ ਹੋਰ ਪੁੱਛਿਓ ਕਹਿੰਦੇ ਇਹਦਾ ਵਾਲਟ ਇਹਦੇ ਚ ਜਾਓ ਤੇ ਇੱਥੇ ਕਹਿੰਦੇ ਖਜ਼ਾਨਾ ਪਿਆਗਾ ਦੁਨੀਆ ਭਰ ਦਾ ਲਿਆਂਦਾ ਹੋਇਆ ਇਹ ਚ ਕਹਿੰਦੇ ਤੁਹਾਨੂੰ ਸ਼ਾਇਦ ਹੀਰਾ ਲੱਭ ਜੀ ਕਿੰਨੀਆਂ ਬੇਸ਼ਕੀਮਤੀ ਚੀਜ਼ਾਂ ਪਈਆਂ ਦੇਖੋ ਇਹ ਦੁਨੀਆ ਭਰ ਦੇ ਮਹਿੰਗੇ ਹੀਰੇ ਜਵਾਹਰਾਤ ਪਏ ਇੱਥੇ ਆ ਦੇਖੋ ਕਿਵੇਂ ਚਮਕਦੇ ਆ ਠੀਕ ਹੈ ਹਾਂਜੀ ਮਿਲ ਗਿਆ ਮਿਲ ਗਿਆ ਵਾਏ ਸੱਚੀ ਅੱਛਾ ਕੋਈ ਸ਼ੀਗਦੇ ਮਿਲ ਗਿਆ ਕੋਈ ਨੋਰ ਕਿਦਾਂ ਹਾਂ ਸਹੀ ਇੱਧਰ ਆਹ ਸੱਚੀ ਚਮਕਦਾ ਵੇ ਤਾਂ ਮੈਨੂੰ ਸ਼ਾਈਨ ਤਾਂ ਇਹਦਾ ਸ਼ਾਈਨ ਤਾਂ ਇਹਦੀ ਉਹ ਆ ਇਹਦਾ ਰੈਪਲਿਕ ਹੈ ਜੀ ਕੋਈ ਨੋਰ ओरिजिनल ਤਾਂ ਨਹੀਂ ਹੈ ਵੇ ਨੋ ਨੋ ਇਹ ਰੈਪਲਿਕ ਹੈ ਤੁਸੀਂ ਇਹ ਦੇਖੋ ਜਰਾ ओरिजिनल ਹੋਵੇ ओरिजिनल ਕਿਵੇਂ ਚਮਕੂਗਾ ਹੈ ਨਾ ਇਹਦੀ ਕਹਿੰਦੇ ਇਹਨੂੰ ਰਾਸ਼ਿਆ ਗਿਆ ਸੀ ਆ ਤੁਹਾਨੂੰ ਦਿਖਾ ਦਣਾ ਪੇਜੀ ਸਾਈਡ ਹੈ ਕਟਿੰਗ ਆਫ ਦੀ ਕੋਹਿੰੂਰ ਇਹਨੂੰ ਕੋਹਿੰੂਰ ਨੂੰ ਕਟਿਆ ਗਿਆ ਸੀ ਇਹਦੇ ਬਾਰੇ ਬਾਹਰ ਜਾ ਕੇ ਆਪਾਂ ਗੱਲਬਾਤ ਕਰਾਂਗੇ ਤੇ ਆਇਆ ਕਿੱਥੋਂ ਹੈ ਰੂਲਰਜ਼ ਆ ਦੇਖੋ ਇੰਡੀਆ ਇਰਾਕ ਅਫਗਾਨਿਸਤਾਨ ਐਂਡ ਪਾਕਿਸਤਾਨ ਤੇ 1846 ਚ ਆਇਆਗਾ ਬ੍ਰਿਟਿਸ਼ ਐਂਡ ਦੀ ਐਂਡ ਆਫ ਦੀ ਸਿੱਖ ਵਾਰਸ 1846 1846 ਚ ਕਨੇ ਜਦੋਂ ਜੰਗਾਂ ਖਤਮ ਹੋ ਗਈਆਂ ਸਿੱਖ ਐਂਗਲੋ-ਵਾਰ ਦੇ ਬ੍ਰਿਟਿਸ਼ ਉਸ ਤੋਂ ਬਾਅਦ ਇਹ ਇੱਥੇ ਆਇਆ ਜੀ ਕੋਹਿੰੂਰ ਵੀਰ ਚਮਕ ਕਿੰਨੀ ਹੈ ਹਨਾ ਕਿਉਂਕਿ ਜਿਹੜਾ ਅਰੀਜਨਲ ਵਾਹ ਦੇਖੀ ਕੈਮਰਾ ਹੀ ਦੇਖੋ ਕਿੰਨੀ ਚਮਕ ਬੈਰੀ ਹੈ ਜਿਹੜਾ ਸੱਜੇ ਹੱਥ ਹੈ ਉਹ ਅਸਲ ਹੀ ਸੀਗਾ ਹਾਂ ਫਿਰ ਇਹਨੂੰ ਨਾ ਜਦੋਂ ਲੋਕਾਂ 'ਚ ਦਿਖਾਇਆ ਗਿਆ ਜਿਹੜਾ ਆ ਸੀਗਾ ਜੀ ਸੱਜੇ ਹੱਥ ਪਿਆ ਤੁਹਾਨੂੰ ਦਿਖ ਰਿਹਾ ਇਹ ਅਸਲੀ ਸੀਗਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਤੋਂ ਆਇਆ ਸੱਜੇ ਹੱਥ ਮਤਲਬ ਇਧਰਲੇ ਪਾਸੇ ਵਾਲਾ ਇਹ ਆ ਵਾਲਾ ਇਹ ਅਸਲੀ ਸੀਗਾ ਤੇ ਇਧਰਲੇ ਪਾਸੇ ਵਾਲਾ ਕਟਿੰਗ ਤੋਂ ਬਾਅਦ ਹੈ ਜਿਹੜਾ ਹੁਣ ਜਿਹੜਾ ਹੁਣ ਤਰਾਸ਼ ਕੇ ਹੋਣ ਇਹ ਕੋਹਿਨੂਰ ਹੋਣਾ ਕਿਉਂਕਿ ਜਿਹੜੀ ਕুইਨ ਵਿਕਟੋਰੀਆ ਸੀ ਨਾ ਜਿਹੜੇ ਇਹ ਆਪਣੇ ਲਾਈਕ ਅੰਗਰੇਜ਼ਾਂ ਦੀ ਅੱਖਾਂ ਦੇ ਵਿੱਚ ਉਹ ਵਧੀਆ ਨਹੀਂ ਸੀ ਉਹਨਾਂ ਨੂੰ ਲੱਗਿਆ ਕਿ ਇਹ ਹੋਰ ਲਾਈਕ ਵਧੀਆ ਹੋ ਸਕਦਾ ਜਦੋਂ ਇਹਨੂੰ ਐਗਜ਼ੀਬੀਸ਼ਨ 'ਚ ਲਾਇਆ ਨਾ ਇਹਨਾਂ ਨੇ ਇਹਨਾਂ ਨੇ 1851 ਚ ਲਾਇਆ ਮੇਰੇ ਖਿਆਲ 'ਚ ਐਗਜ਼ੀਬੀਸ਼ਨ ਲਾਇਆ ਬਾਹਰ ਜਾ ਕੇ ਆਪਾਂ ਬਾਹਰ ਜਾ ਕੇ ਗੱਲਬਾਤ ਕਰਾਂਗੇ ਇਹਦੇ ਬਾਰੇ ਨਾ ਹੋਣਾ ਸੀ ਆ ਗਿਆ ਇਸ ਮਿਊਜ਼ੀਅਮ ਤੋਂ ਬਾਹਰ ਤੇ ਕੋਹਨੂਰ ਹੀਰੇ ਦੀ ਜੇ ਗੱਲ ਕਰੀਏ ਕਿ ਜਿਹੜਾ ਦਾ origin ਹੈ ਇਹ ਤਿੰਨ ਚਾਰ ਦੇਸ਼ਾਂ ਚੋਂ ਹੁੰਦਾ ਹੈਗਾ ਤੇ ਮੇਨਲੀ ਈਰਾਨ ਹੋ ਗਿਆ ਅਫਗਾਨਿਸਤਾਨ ਹੋ ਗਿਆ ਪਾਕਿਸਤਾਨ ਦੇ ਇੰਡੀਆ ਤਾਂ ਬੇਸਿਕਲੀ ਉਦੋਂ ਇੱਕ ਸੀ ਐਸੇ ਕਰਕੇ ਇਹ ਆ ਵੀ ਜਿਹੜੇ ਇਹਦੇ ਲਾਸਟ ਪਲੇਸ ਹੈ ਹੁਣ ਮਤਲਬ ਜਦੋਂ ਦਾ ਕਿੰਨੇ ਪਿਛਲੇ 200 ਸਾਲ ਤੋਂ ਕਹਿ ਸਕਦੇ ਆ ਲਗਭਗ ਹੋਣ ਵਾਲਿਆ 175 ਸਾਲਾਂ ਤੋਂ ਇਹ ਇੱਥੇ ਪਿਆ ਹੈ ਨਾ ਇੰਗਲੈਂਡ ਦੇ ਵਿੱਚ ਬਹੁਤ ਸਾਰੇ ਕੰਟਰੀ ਨੇ ਇਹਨੂੰ ਕਲੇਮ ਵੀ ਕੀਤਾ ਹੈ ਹਾਲਾਂਕਿ ਇੰਡੀਆ ਨੇ ਵੀ ਕੀਤਾ ਸੀ 2016 ਦੇ ਨੇੜੇ ਤੇੜੇ ਵੀ ਕੋਹਿੰਨੂਰ ਸਾਡੀ ਵਿਰਾਸਤ ਹੈ ਸਾਨੂੰ ਮਿਲਣਾ ਚਾਹੀਦਾ ਤੇ ਪਰ ਮੇਨ ਇੱਥੇ ਕਨਸਰਨ ਇਹ ਆ ਜਾਂਦਾ ਵੀ ਇਹ ਗਿਆ ਤਾਂ ਲਾਸਟ ਇੰਡੀਆ ਤੋਂ ਟਰੈਵਲ ਕਰਕੇ ਇੱਥੇ ਆਇਆ ਹੈ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਉਹ ਵੀ ਮਤਲਬ ਖਾਲਸਾ ਰਾਜ ਦਾ ਸਰਕਾਰ ਹੈ ਖਾਲਸਾ ਦਾ ਰਾਜ ਸੀ ਉਹਨਾਂ ਦੀ ਅਲੱਗ ਟੈਟੀ ਸੀ ਹੈਨਾ ਤੇ ਉਹਨਾਂ ਕੋਲੋਂ ਆਇਆ ਹੈਗਾ ਤੇ ਉਹਦੋਂ ਪਿੱਛੋਂ ਜੇ ਸੋਚਿਆ ਜਾਵੇ ਇਹ ਫਿਰ ਅਫਗਾਨਿਸਤਾਨ ਵਾਲੇ ਕਹਿੰਦੇ ਨੇ ਵੀ ਸਾਡਾ ਸਾਨੂੰ ਦਿਓ ਸਾਡੇ ਕੋਲੇ ਰੀਜਨ ਸੀ ਇਹਦਾ ਉਹ ਤੋਂ ਬਨਾ ਇਰਾਨ ਵਾਲੇ ਕਹਿੰਦੇ ਨੇ ਸਾਡਾ ਵੀ ਇਹਦੇ ਤੇ ਹੱਕ ਆ ਵੀ ਇਹਨੂੰ ਟੋਟੇ ਟੋਟੇ ਨਹੀਂ ਕੀਤਾ ਜਰਾ ਇਹਦੇ ਬਾਰੇ ਮੈਨੂੰ ਲੱਗਦਾ ਇੱਥੇ ਲੰਡਨ ਦੀ ਕੋਰਟ ਚ ਕੇਸ ਵਗੈਰਾ ਵੀ ਚੱਲਿਆ ਸੀਗਾ ਜਿੱਥੇ ਤੱਕ ਅਸੀਂ ਅੱਜ ਥੋੜਾ ਪੜ੍ਹ ਕੇ ਆਏ ਸੀਗੇ ਉਹ ਕਹਿੰਦੇ ਵੀ ਇਹਨੂੰ ਕੋਰਟ ਨੇ ਕਿਹਾ ਵੀ ਜਿੱਥੇ ਦੀ ਲਾਸਟ ਪਲੇਸ ਆ ਜਿੱਥੇ ਪਿਆ ਹੁਣ ਇਹਨੂੰ ਪਿਆ ਰਹਿਣ ਦਿਓ ਕਿਉਂਕਿ ਦੂਜੀ ਗੱਲ ਇਹ ਇਹ ਅੰਗਰੇਜ਼ਾਂ ਨੇ ਲੁੱਟ ਕੇ ਨਹੀਂ ਲਿਆਂਦਾ ਆਪਾਂ ਜਵੇਂ ਕਹਿੰਦੇ ਨੇ ਆ ਬੇਸਿਕਲੀ ਵੀ ਲੁੱਟ ਕੇ ਲਿਆਂਦਾ ਹਨਾ ਇਹ ਸੰਧੀ ਦੇ ਤੌਰ ਤੇ ਆਇਆ ਹੈ ਜਿਹੜੀ ਤੁਹਾਨੂੰ ਪਹਿਲਾਂ ਮਿਊਜ਼ੀਅਮ ਚ ਦਿਖਾਏ ਆ ਬਾਕਾਇਦਾ ਸਿਗਨੇਚਰ ਹੋਏ ਹੋ ਲਾਹੌਰ ਦੀ ਸੰਧੀ ਹੋਈ ਉਹ ਸੰਧੀ ਦੇ ਅਧੀਨ ਕੋਹ ਨੂਰ ਈਸਟ ਇੰਡੀਆ ਕੰਪਨੀ ਨੇ ਦਿੱਤਾ ਗਿਆ ਤੇ ਉਹ ਫਿਰ ਉਹ ਇੱਥੇ ਲਿਆਏ ਤੇ ਇਹ ਮੇਨ ਗੱਲ ਸੀ ਦੂਜਾ ਇਹਨੂੰ ਇਹ ਹੈ ਵੀ ਜਿਹੜਾ ਇਹ ਹੀਰਾ ਇਹਨੂੰ ਲਿਆਉਣ ਸਾਰ ਉਹਨਾਂ ਨੇ ਮੇਰੇ ਖਿਆਲ ਚ ਖੁਸ਼ੀ ਆਪ 1851 ਚ ਪੜਿਆ ਹਾਂ ਹਾਂਜੀ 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 1851 ਚ ਇਹਨਾਂ ਨੇ ਪਬਲਿਕ ਚ ਸ਼ੋਅ ਕੀਤਾ ਵੀ ਅਸੀਂ ਆਹ ਚੀਜ਼ ਲਿਆਂਦੀ ਆ ਇੰਡੀਆ ਤੋਂ ਬੇਸ਼ਕੀਮਤੀਆ ਦੁਨੀਆ ਦੀ ਸਭ ਤੋਂ ਮਹਿੰਗੀ ਚੀਜ਼ ਆ ਕਨੇ ਲੋਕਾਂ ਨੇ ਇਹਨੇ ਨੱਕ ਬੁੱਲ ਕੱਢੇ ਵੀ ਇਹਦਾ ਕੁਝ ਵੀ ਨਹੀਂ ਵੀ ਤੁਸੀਂ ਇਹ ਕੀ ਲਿਆ ਵੀ ਇਹ ਦੁਨੀਆ ਦੀ ਮਹਿੰਗੀ ਚੀਜ਼ ਹੈ ਕਿਉਂਕਿ ਕੋਹਨੂਰ ਸੀ ਨਾ ਜਿਹੜਾ ਉਦੋਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਉਦੋਂ ਦਾ ਵੇਟ ਸੀ ਜਿਹੜਾ ਉਹ ਵਜਨ ਜ਼ਿਆਦਾ ਸੀ ਮੈਂ ਇਥੇ ਮੈਂਸ਼ਨ ਕਰ ਦੂੰਗਾ ਬਾਕਾਇਦਾ ਕਿੰਨਾ ਸੀਗਾ ਉਸ ਤੋਂ ਬਾਅਦ ਚ ਫਿਰ ਉਹਨੂੰ ਤਰਾਸ਼ਿਆ ਗਿਆ ਤਰਾਸ਼ ਕੇ ਜਿਹੜੀ ਹੁਣ ਉਹਦੀ ਲੇਟੈਸਟ ਕਾਪੀ ਹੈ ਮਤਲਬ ਉਹਦੇ ਨਾਲ ਪਈ ਸੀ ਖੱਬੇ ਹੱਥ ਤੁਸੀਂ ਦੇਖੀ ਹੋਣੀ ਹੈ ਨਾ ਉਹ ਕਾਪੀ ਐ ਦੁਬਾਰਾ ਚ ਹੁਣ ਕਰਾਊਨ ਦੀ ਜਿਹੜੀ ਇੱਥੋਂ ਦੀ ਮਹਾਰਾਣੀ ਆ ਰਾਣੀ ਦੇ ਕਰਾਊਨ ਚ ਲੱਗੀ ਹੋਈ ਹੈ ਜਿਹੜਾ ਕੋਹੀਨੋਰ ਸੀ ਇਹ ਕਹਿੰਦੇ ਵੀ ਮੇਲ ਲਈ ਇਹ ਸਹੀ ਨਹੀਂ ਸੀਗਾ ਅਨਲਕੀ ਬਣਿਆ ਗਿਆ ਮਤਲਬ ਇਹਨੂੰ ਜਿੰਨਾ ਕ ਰਾਜ ਭਗ ਆਊਗਾ ਇਹਦੇ ਨਾਲ ਕੋਹੀ ਨੂਰ ਨਾਲ 19 ਬਦਨਸੀਬੀ ਵੀ ਆਊਗੀ ਸਾਰੀ ਦੁਨੀਆ ਭਰ ਦੀ ਸੋ ਇਹ ਔਰਤ ਲਈ ਕਹਿੰਦੇ ਲੱਕੀ ਸੀਗਾ ਲੱਕੀ ਦਾ ਮਤਲਬ ਇਹਨੂੰ ਐਸ ਕਰਕੇ ਬਣਿਆ ਗਿਆ ਜਿਵੇਂ ਹੈ ਤਾਂ ਬੇਸਿਕਲੀ ਇੱਕ ਜੈਮ ਹੀ ਹੈ ਨਾ ਹੀਰੇ ਜਿਵੇਂ ਜੈਮਸ ਹੁੰਦੇ ਆ ਜਿਵੇਂ ਆਪਰ ਨਗ ਪਾ ਲੈਨੇ ਉਂਗਲਾਂ 'ਚ ਜਿਹੜੇ ਵਿਸ਼ਵਾਸ ਕਰਦੇ ਆ ਬਹਿਮ ਪਰਮਾ ਜਾਂ ਤੁਸੀਂ ਜੋ ਵੀ ਕਹਿ ਸਕਦੇ ਹੋ ਵਟ ਏਵਰ ਹਨ ਪਰ ਜਿਹੜਾ ਇਹ ਹੀਰਾ ਇਹਨੂੰ ਰੱਖਣ ਦਾ ਮਤਲਬ ਦੋ ਚੀਜ਼ਾਂ ਸੀ ਮਤਲਬ ਦੁਨੀਆ ਪਰ ਦਾ ਰਾਜ ਵੀ ਤੁਹਾਡੇ ਕੋਲੇ ਆਉ ਤੇ ਤੁਹਾਨੂੰ ਦਿਖਾਇਆ ਵੀ ਆ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਇਹੋ ਜਿਹਾ ਰਾਜ ਸੀ ਫਰਾਂਸ ਦੇ ਰਾਜੇ ਤੇ ਹੋਰ ਸੰਦੀਪ ਕਿੱਥੋਂ ਦਾ ਸੀਗਾ ਕਿਨੇ ਖੱਤ ਲਿਖੇ ਸੀਗੇ ਫ੍ਰੈਂਚ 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 ਸੀਗਾ ਇੱਕ ਸਮਥਿੰਗ ਹੋਰ ਕਿਸੇ ਦੇਸ਼ ਦਾ ਰਾਜਾ ਸੀ ਉਹ ਕਹਿੰਦਾ ਵੀ ਮੈਨੂੰ ਤੁਹਾਡਾ ਰਾਜ ਭਾਗ ਪਰਸਨਲੀ ਇੰਨਾ ਪਸੰਦ ਆ ਕਿੱਥੇ ਪੰਜਾਬ ਕਿੱਥੇ ਫਰਾਂਸ ਨੇਪੋਲੀਅਨ ਦੇ ਬਰਾਬਰ ਦਾ ਟਾਈਮ ਪੀਰੀ ਸੀ ਮਤਲਬ ਇੰਨੀ ਦੂਰ ਬੰਦਿਆਂ ਨੂੰ ਪਤਾ ਸੀਗਾ ਵੀ ਪੰਜਾਬ ਸਟੇਟ ਕੋਈ ਹੈ ਪੰਜਾਬ 'ਚ ਕੋਈ ਮਹਾਰਾਜ ਹੈ ਪੰਜਾਬ ਦਾ ਕੋਈ ਰਾਜਪਾਗਲ ਲੋਕ ਕੋਈ ਵੀ ਰਿਪਨ ਬਰਾਬਰ ਸੀ ਨਾ ਆਪਣੇ ਹਾਂਜੀ ਪਾਉਂਡ ਤਾਂ ਉਦੋਂ ਖਾਲਸਾ ਰਾਜ ਦੀ ਜਿਹੜਾ ਸਿੱਕੇ ਸੀ ਉਹਨਾਂ ਦੀ ਜ਼ਿਆਦਾ ਕੀਮਤ ਸੀ ਨਾਨਕਸ਼ਹੀ ਸਿੱਕੇ ਚੱਲਦੇ ਸੀ ਨਾ ਉਹਨਾਂ ਦੀ ਜ਼ਿਆਦਾ ਕੀਮਤ ਸੀ ਪਾਉਂਡਾਂ ਤੋਂ ਤਾਂ ਕਿਤੇ ਜ਼ਿਆਦਾ ਤਾਂ ਹੀ ਉਹ ਸੋਨੇ ਦੀ ਚਿੜੀ ਉਹ ਟਾਈਮ 'ਚ ਪੰਜਾਬ ਨੂੰ ਕਿਹਾ ਜਾਂਦਾ ਸੀਗਾ ਤੇ ਮੈਂ ਗੱਲ ਕਰਦਾ ਸੀਗਾ ਵੀ ਉਸ ਟਾਈਮ 'ਚ ਜਿਹੜੇ ਇਟਲੀ ਤੋਂ ਹੋਰ ਜਿੰਨੇ ਯੂਰਪ ਦੇ ਦੇਸ਼ਾਂ ਇੱਥੋਂ ਲੋਕ ਜੌਬ ਕਰਨ ਜਾਂਦੇ ਸੀ ਮਹਾਰਾਜ ਦੇ ਕੋਲ ਹਨ ਤੇ ਲੱਕੀ ਇਸ ਕਰਕੇ ਸੀ ਦੁਨੀਆ ਦਾ ਰਾਜ ਭਾਗ ਮਹਾਰਾਜ ਦੇ ਹੱਥ 'ਚ ਸੀਗਾ 언ਲੱਕੀ ਉਹਨੂੰ ਇਸ ਕਰਕੇ ਮੰਨਿਆ ਗਿਆ ਕਹਿੰਦੇ ਆ ਵੀ ਵੀ ਉਹਦਾ ਰਾਜ ਸਿਰੇ ਨਹੀਂ ਚੜੂਗਾ ਵੀ ਜਿਆਦਾ ਟਾਈਮ ਰਹੂਗਾ ਨਹੀਂ ਤੇ ਜਿਹੜਾ ਨਦਰ ਸ਼ਾ ਦਰਾਨੀ ਕੋਲੇ ਜਾਂ ਹੰਸ਼ਾ ਅਬਦਾਲੀ ਕੋਲੇ ਉਹਨਾਂ ਨੂੰ ਆਪਸੀ ਉਹ ਕਤਲ ਹੋਏ ਕਦੇ ਕਿਸੇ ਦੇ ਗਾਰਡ ਨੇ ਮਾਰਦਾ ਕਿਸੇ ਨੇ ਕਿਵੇਂ ਮਾਰਦਾ ਉਹਨਾਂ ਨੇ ਵੀ ਮੇਲ ਬੰਦੇ ਨੇ ਹੀਰਾ ਰੱਖਿਆ ਜਦੋਂ ਇਹ ਇੰਗਲੈਂਡ ਆਉਂਦਾ ਹੀਰਾ 1800 ਮਤਲਬ 49 ਦੇ ਵਿੱਚ ਇਹਨਾਂ ਨੇ 46 ਲਿਖਿਆ ਵੈਸੇ ਆਪਣੇ ਪੜਾਇਆ ਜਾਂਦਾ ਵੀ 1849 ਚ ਪੰਜਾਬ ਕਬਜ਼ੇ ਚ ਹੋ ਗਿਆ ਤੇ ਉਦੋਂ ਮਤਲਬ ਇਹ ਹੀਰਾ ਹੈ ਬਟ 1846 ਚ ਸੰਧੀ ਹੋਈ ਹੋਣੀ ਮੇਬੀ ਲਾਹੌਰ ਦੀ ਉਹ ਵੀ ਇਹਨੂੰ ਆਰਡਰ ਕੀਤਾ ਸੀ ਉਹਨਾਂ ਨੇ ਮਤਲਬ ਇਹਦਾ ਵੀ ਉਹਦੀ ਉਹਦੀ ਗੱਲ ਇਹ ਹੈ ਵੀ ਉਦੋਂ ਬਾਅਦ ਚ ਇਹ ਹੀਰਾ ਕਿਸੇ ਵੀ ਮੇਲ ਕਿੰਗ ਵੱਲੋਂ ਨਹੀਂ ਰੱਖਿਆ ਗਿਆ ਇੰਗਲੈਂਡ ਚ ਇੰਗਲੈਂਡ ਜਾ ਕੇ ਜਿੰਨੀਆਂ ਵੀ ਕਿੰਗ ਦੀਆਂ ਘਰ ਵਾਲੀਆਂ ਕੁਇਨ ਵੱਲੋਂ ਇਹ ਹੁਣ 10 170 80 ਸਾਲ ਹੋ ਗਏ ਹਮੇਸ਼ਾ ਇਹਨੂੰ ਕੁਇਨ ਦੇ ਤੁਸੀਂ ਸਿਰ ਚ ਜੜਿਆ ਮਤਲਬ ਤਾਜ ਚ ਜੜਿਆ ਦੇਖੋਗੇ ਉਹਦਾ ਸਿਰਫ ਇਹ ਕਾਰਨ ਹੈ ਵੀ ਇੱਥੇ ਇਹਨਾਂ ਨੇ ਆ ਕੇ ਬਦਲਤਾ ਗੋਰੇ ਵੀ ਵਹਿਮ ਭਰਮ ਵਿੱਚ ਪੈ ਗਏ ਇਹਨਾਂ ਨੂੰ ਐ ਸੀਗਾ ਵੀ ਸਾਡਾ ਵੀ ਨਾਰਾਜ਼ ਕਿਤੇ ਚਲੇ ਜਾਵੇ ਹਨਾ ਤਾਂ ਕਰਕੇ ਤੇ ਹੁਣ ਪਤਾ ਨਹੀਂ ਬਾਕੀ ਇਹ ਹਿਸਟਰੀ ਆ ਦੀ ਸਾਰੀ ਕੋਹੇਨੂਰ ਦੀ ਬੜਾ ਸੁਣਿਆ ਸੀ ਇਹਦੇ ਬਾਰੇ ਆ ओरिजिनल ਤੱਕ ਹੀ ਅਸੀਂ ਦੇਖ ਵੀ ਨਹੀਂ ਸਕਦੇ ਤੁਹਾਨੂੰ ਦਿਖਾ ਵੀ ਨਹੀਂ ਸਕਦੇ ਕਾਪੀ ਉਹ ਦੇਖ ਲਈ ਸਾਡੇ ਲਈ ਇੰਨੀ ਉਹ ਬਹੁਤ ਵੱਡੀ ਤੇ ਮਾਣ ਦੀ ਗੱਲ ਆ ਕਿ ਕੋਹੇਨੂਰ ਇਹੋ ਜਿਹਾ ਹੋਊਗਾ ਹਨਾ ਬਾਕੀ ਕਾਪੀ ਦੇਖ ਕੇ ਅਸੀਂ ਤਾਂ ਇੰਨਾ ਖੁਸ਼ ਹੋਏ ओरिजिनल ਤਾਂ ਪਤਾ ਨਹੀਂ ਕਿ ਹੋ ਜਾ ਹੁਣ ਤੇ ਉਹ ਤਾਂ ਇੱਕ ਦਰਸ਼ਨੀ ਕੰਮ ਹੈਗਾ ਤੇ ਮੈਂ ਨਾ ਇੱਥੇ ਇੱਕ ਗੱਲ ਦੀ ਕਰੈਕਸ਼ਨ ਕਰਨੀ ਸੀ ਜਿਵੇਂ ਆਪਾਂ ਨੂੰ ਪੜਾਇਆ ਗਿਆ ਕਿ ਜਿਹੜਾ ਕੋਹੀਨੋਰ ਹੀਰਾ ਸੀ ਉਹ ਸੰਧੀ ਦੌਰਾਨ ਇੱਥੇ ਆਇਆ ਪਰ ਉਦੋਂ ਦਾ ਮਹਾਰਾਜਾ ਦਲੀਪ ਸਿੰਘ ਬਹੁਤ ਨਿੱਕੇ ਸੀ ਮਤਲਬ ਜਿਵੇਂ ਇਹ ਉਹਨਾਂ ਦਾ ਧਰਮ ਚੇਂਜ ਕਰਕੇ ਉਹਨਾਂ ਨੂੰ 크ਰਿਸਚੀਅਨ ਬਣਾ ਸਕਦੇ ਆ ਤਾ ਇਹਨਾਂ ਕੋਲੇ ਬਹੁਤ ਸਕੀਮਾਂ ਨੇ ਜਿਵੇਂ 7.5 ਲੱਖ ਦਾ ਬਹੁਤ ਨੇ ਨਾ ਇਹ ਕੁਝ ਵੀ ਸਕੀਮਾਂ ਘੜ ਕੇ ਲੈ ਕੇ ਆ ਸਕਦੇ ਨੇ ਬਟ ਆਈ ਥਿੰਕ ਜਿੱਦਾਂ ਆਪਾਂ ਗੱਲ ਕਰ ਰਹੇ ਸੀ ਕੋਰ ਕੇਸਿਸ ਦੇ ਬਾਰੇ ਹਨਾ ਇਹ ਆਪਾਂ ਨਾਲੋਂ ਜਿੱਦਾਂ ਬਹੁਤ ਅੱਗੇ ਦੀ ਸੋਚਦੇ ਆਗੇ ਆਪਾਂ ਇੱਕ ਪਾੜੇ ਹੁਣ ਉਹਨਾਂ ਨੂੰ ਉਹ ਮੂਮੈਂਟ ਦੇ ਵਿੱਚ ਪਤਾ ਸੀ ਜੇ ਉਹ ਲੁੱਟ ਕੇ ਮੰਨਿਆ ਜਾਂਦਾ ਕਿ ਉਹਨਾਂ ਨੂੰ ਲੈ ਕੇ ਆਉਂਦੇ ਹੁਣ ਜਿੱਦਾਂ ਕੇਸ ਚੱਲਿਆ ਸੀ ਇਹਨਾਂ ਨੂੰ ਵਾਪਸ ਦੇਣਾ ਪੈਣਾ ਸੀਗਾ ਇਹਨਾਂ ਨੇ ਆਪਣੀ ਪ੍ਰੋਟੈਕਸ਼ਨ ਲਈ ਸੰਧੀ ਬਣਾ ਲਈ ਸੋ ਜਿੱਦਾਂ ਆਪਾਂ ਮੋਪਾਲ ਦੇ ਵਿੱਚ ਜੀਂਦੇ ਆ ਨਾ ਜੇ ਆਪਾਂ ਕਹਿੰਦੇ ਆਗੇ ਕਿ ਹੁਣ ਜਿੱਦਾਂ ਹੋ ਜੇ ਇਹ ਆਪਾਂ ਤੋਂ ਬਹੁਤ ਅੱਗੇ ਦੀ ਵੀ ਸ ਪਾ ਚੀਜ਼ਾਂ ਜਾਂ ਡਿਸੀਜਨ ਲੈਣੇ ਆ ਅੱਗੇ ਜਾ ਕੇ ਸਾਡੀਆਂ ਪੀੜ੍ਹੀਆਂ ਨੂੰ ਇਹਨਾਂ ਦਾ ਕੀ ਜਿੱਦਾਂ ਨਤੀਜਾ ਹੋਊਗਾ ਉਹਦਾ ਬੇਸਿਕਲੀ ਤਾਂ ਲੁੱਟ ਕੀ ਲੈ ਕੇ ਆਏ ਨੇ ਇਹ ਤਾਂ ਮਤਲਬ ਆਪਾਂ ਸਾਰੇ ਜਾਣਦੇ ਆ ਪਰ ਉਹਨੂੰ ਕਵਰ ਅਪ ਕਰਨ ਲਈ ਇਹਨਾਂ ਨੇ ਐ ਕਿਹਾ ਤਾਂ ਕਿ ਸਾਨੂੰ ਗਿਫਟ ਕੀਤਾ ਜਦੋਂ ਕਿ ਮਹਾਰਾਜ ਦਲੀਪ ਸਿੰਘ ਇੰਨੀ ਛੋਟੀ ਏਜ 'ਚ ਸੀਗੇ ਉਹਨਾਂ ਨੂੰ ਮੈਨੂੰ ਨਹੀਂ ਲੱਗਦਾ ਕਿ ਉਹ ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਹੋਊਗਾ ਕਿ ਗਿਫਟ ਕਿਵੇਂ ਕਰੀਦਾ ਨਹੀਂ ਪਤਾ ਉਹਨਾਂ ਨੂੰ ਆਰਡਰ ਕੀਤਾ ਗਿਆ ਸੀ ਕਿ ਆਹ ਆਪਣੀ ਸੰਧੀ ਹੋ ਰਹੀ ਹੈ ਤੇ ਤੂੰ ਕੋਹੀ ਨੂਰ ਹੀਰਾ ਸਾਨੂੰ ਗਿਫਟ ਕਰਨਾ ਹਾਂਜੀ ਫਿਰ ਉਹਨਾਂ ਤੋਂ ਸਾਈਨ ਕਰਾਏ ਗਏ ਸੀ ਉਹਦੇ ਤੇ ਤੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਜਿਹੜਾ オリジナル ਹੈਗਾਗਾ ਮਤਲਬ ਕੋਹੀਨੂਰ ਉਹ ਪਿਆਗਾ ਟਾਵਰ ਆਫ ਲੰਡਨ ਤੇ ਜਿੱਥੇ ਸ਼ਾਹੀ ਪਰਿਵਾਰ ਦੀ ਇਹਨਾਂ ਦੀ ਬਹੁਤ ਸਾਲਾਂ ਤੋਂ ਰੈ residense ਰਹੀ ਹੈ ਤੇ ਉਹਦੇ ਵਿੱਚ ਪਿਆਗਾ ਤੇ ਉੱਥੇ ਨਾ ਵੀਡੀਓਗ੍ਰਾਫੀ ਨਾ ਕੁਝ ਹੋਰ ਉਹ ਮੈਂ ਵਾਰ-ਵਾਰ ਫਿਰ ਤੁਹਾਨੂੰ ਦੱਸਦਾ ਜਾਣਾ ਕਿਸੇ ਨੂੰ ਵੀ ਅਲਾਉਡ ਨਹੀਂ ਹੈਗਾ ਹੁਣ ਜੀ ਅਸੀਂ ਸੈਂਟਰ ਲੰਡਨ ਤੋਂ ਜਾਣਾ ਹੈ ਸਾਊਥ ਹਾਂ ਸਟੇਸ਼ਨ ਵੱਲ ਕਿਉਂਕਿ ਉੱਥੇ ਅੱਜ ਸਾਡੀ ਰੇਡੀਓ ਤੇ ਇੰਟਰਵਿਊ ਹੈ। ਓ ਮਾਈ ਗਾਡ। ਆਂ ਰਿਪੋਰਟ। ਇਹ ਹੈ ਲੰਡਨ ਦੀ ਮੈਟਰੋ ਦਾ ਹਾਲ। ਜਾਣਾ ਤਾਂ ਪੈਣਾ ਹੀ ਆ ਕੀ ਕਰੀਏ। ਇਹ ਅਸੀਂ ਪਹੁੰਚ ਗਏ ਆ ਜੀ ਹੁਣ ਦੇਸੀ ਰੇਡੀਓ ਤੇ। ਇਹ ਹੈ ਇੰਗਲੈਂਡ ਦਾ ਦੇਸੀ ਰੇਡੀਓ। ਤੇ ਅੱਜ ਇਹਦੇ ਅੰਦਰ ਜਾਣ ਦਾ ਫਾਈਨਲੀ ਮੌਕਾ ਮਿਲਿਆ ਸੰਦੀਪ ਪਤਾ ਨਹੀਂ ਆਪਾਂ ਕਿੰਨੇ ਵਾਰ ਇਹਦੇ ਗੇਟ ਉੱਤੇ ਲੰਘਿਆ ਜਦੋਂ ਅਸੀਂ ਪਹਿਲੀ ਵਾਰ ਹੀ ਇੰਗਲੈਂਡ ਆਏ ਸੀ ਨਾ ਉਦੋਂ ਆਪਾਂ ਦੇਖਿਆ ਸੀ ਹਨਾ ਤੇ ਉਦੋਂ ਮੈਂ ਸੰਦੀਪ ਨੂੰ ਪਛੇਮ ਮੈਂ ਕਿਹਾ ਪੰਜਾਬੀ ਸੈਂਟਰ ਆ ਦੇਸੀ ਰੇਡੀਓ ਤੇ ਪੁਰਾਣਾ ਇਹ ਕਾਫੀ ਹਾਂਜੀ ਹਾਂਜੀ ਇਹ 21 22 ਸਾਲ ਪੁਰਾਣਾਗਾ 2002 ਦੇ ਵਿੱਚ ਇਹ ਦੇਸੀ ਰੇਡੀਓ ਬਣਿਆ ਸੀਗਾ ਪਹਿਲਾਂ ਇਹ ਸੀਗਾ ਪੰਜਾਬੀ ਸੈਂਟਰ ਅੱਛਾ ਇੱਕ ਇੱਕ ਮਹੀਨੇ ਲਈ ਜਿੱਦਾਂ ਪ੍ਰੋਗਰਾਮ ਆਉਂਦੇ ਸੀ ਜਦੋਂ ਕੋਈ ਗੁਰਪੁਰਬ ਹੁੰਦਾ ਵਿਸਾਖੀ ਹੁੰਦਾ ਪਹਿਲਾਂ ਪੰਜਾਬੀ ਸੈਂਟਰ ਸੀ ਤਾਂ ਇਹ ਪੰਜਾਬੀ ਸੈਂਟਰ ਵੀ ਲਿਖਿਆ ਫਿਰ ਉਸ ਤੋਂ ਬਾਅਦ ਦੇਸੀ ਰੇਡੀਓ ਬਣ ਗਿਆ ਫਿਰ ਉਹਨਾਂ ਨੂੰ ਗਵਰਨਮੈਂਟ ਨੇ ਲਾਇਸੈਂਸ ਦਿੱਤਾ ਤੇ ਹੁਣ ਆਪਣੇ ਸਾਰੇ ਜਿੱਦਾਂ ਸਾਊਥ ਇੰਦੇਚ 1 ਆਫ ਦਾ ਮੋਸਟ ਫੇਮਸ ਰੇਡੀਓ ਸਟੇਸ਼ਨ ਜਿਵੇਂ ਤੁਹਾਨੂੰ ਪਤਾ ਹੀ ਹੈ ਜੀ ਤੇ ਅਲੱਗ-ਅਲੱਗ ਸ਼ਹਿਰਾਂ 'ਚ ਇੱਥੇ ਰੇਡੀਓ ਚੱਲਦੇ ਆ ਤੇ ਸਾਊਥ ਹਾਲ 'ਚ ਇੱਥੇ ਦਾ ਜਿਹੜਾ ਮਸ਼ਹੂਰ ਰੇਡੀਓ ਇਹ ਚੱਲਦਾ ਹੈ ਅੱਜ ਪਹਿਲੀ ਵਾਰ ਇਹਦੇ ਅੰਦਰ ਜਾਣ ਦਾ ਸਬਬ ਬਣਿਆਗਾ ਤੇ ਦੇਖਦੇ ਅੰਦਰ ਸਤਿ ਸ੍ਰੀ ਅਕਾਲ ਜੀ ਹੋਰ ਕਿਦਾਂ ਜੀ ਠੀਕ ਠਾਕ ਜੀ ਜੀ ਵੈਲਕਮ ਜੀ ਜੀ ਸ਼ੁਕਰੀਆ ਜੀ ਅੱਜ ਦੂਜੀ ਵਾਰ ਗੱਲਬਾਤ ਕਰਾਂਗੇ ਜੀ ਇੰਗਲੈਂਡ ਦੇ ਰੇਡੀਓ ਰਾਹੀਂ ਪਹਿਲੀ ਕੀ ਤੁਸੀਂ ਬੋਲਵਰਹੈਂਮਟਨ 'ਚ ਓਹ ਕਿਹੜਾ ਸੀਗਾ ਸਮਝ ਨਹੀਂ ਆ ਗਿਆ ਗੁਲਸ਼ਨ ਪਹਿਲਾ ਸੀਗਾ ਜੀ ਗੁਲਸ਼ਨ ਰੇਡੀਓ ਤੇ ਇਹਨਾਂ ਦਾ ਸੈਟਅਪ ਹੈ ਹਾਂਜੀ ਕਰੀਏ ਸ਼ੁਰੂ ਜੀ ਹਾਂਜੀ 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 ਜੀ ਜੀ ਸ਼ੁਕਰੀਆ ਜੀ ਤੁਹਾਡਾ ਹਾਂਜੀ ਫਿਰ ਚਾਹ ਪਾਣੀ ਚਾਹ ਪਾਣੀ ਸ਼ੁਕਰੀਆ ਜੀ ਛੱਕ ਕੇ ਆਏ ਸੀ ਕੁਝ ਨਹੀਂ ਲੈਣਾ ਜੀ ਮੈਂ ਪਹਿਲਾਂ ਗੱਲਬਾਤ ਕਰਦੇ ਅਸੀਂ ਪਲੀਜ਼ ਡੂ ਨਾਟ ਐਂਟਰ ਸਟੂਡੀਓ ਅੰਟਿਲ ਨਿਊਜ਼ ਆਨ 에ਅਰ ਸੁਣ ਲਿਆ ਜੀ ਲਾਈਵ ਗੱਲਬਾਤ ਹੋਣੀ ਹੈ ਜੀ ਲਾਈਵ ਹੋਣੀ ਹੈ ਸ਼ੁਕਰੀਆ ਮੈਂ ਹੁਣ ਬੜਾ ਲੱਭਣ ਦੀ ਕੋਸ਼ਿਸ਼ ਕੀਤੀ ਲਾਸਟ ਟਾਈਮ ਫੇਸਬੁੱਕ ਤੇ ਵੀ ਮੈਸੇਜ ਛੱਡਿਆ ਇੰਸਟਾਗ੍ਰਾਮ ਤੇ ਵੀ ਛੱਡਿਆ ਸੀ ਪਰ ਫਿਰ ਮੈਂ ਉਹਨਾਂ ਤੋਂ ਲਾਈਕ ਦੇਖਿਆ ਸੀ ਕਿ ਆਪਾਂ ਉਹ ਹਰ ਕਜ਼ਿਨ ਨੂੰ ਦੇਖਿਆ ਸੀ ਹਾਂਜੀ ਆ ਫਿਰ ਕਿਉਂਕਿ ਉਹਨਾਂ ਨੂੰ ਜਾਣਦੇ ਹਾਂ ਉਹਨੇ ਹੁੰਦੇ ਸੀ ਸਾਡੇ ਕੋਲ ਹਾਂਜੀ ਹਾਂਜੀ ਤਾਂ ਫਿਰ ਉਹਦੇ ਤੋਂ ਸੀ ਕਿ ਆ ਵੀ ਜੀ ਕਹਿੰਦੇ ਆਪਾਂ ਇਹਨਾਂ ਦਾ ਨੰਬਰ ਤਾਂ ਲੈ ਸਕਦੇ ਹਾਂ ਹਾਂਜੀ ਮੈਂ ਅਸੀਂ ਉਹਦਾ ਨੰਬਰ ਲਵਕੇ ਫੋਨ ਕੀਤਾ ਪਰ ਤੁਸੀਂ ਉਹਦੇ ਚਲੇ ਗਏ ਸੀ ਅਸੀਂ ਚਲੇ ਗਏ ਸੀ ਹਾਂਜੀ ਹਾਂਜੀ ਤਾਂ ਫਿਰ ਉਹਨਾਂ ਨੂੰ ਕਿਹਾ ਸੀ ਕਿ ਜੇ ਵਾਪਸ ਆਇਨਾ ਫਿਰ ਸਾਨੂੰ ਦੱਸਿਓ ਮੈਂ ਉਸ ਪੰਜਾਬੋਂ ਆਇਆ ਹਾਂ ਸਬਨਾ ਸਬਨਾ ਲਈ ਕੁਝ ਕੁ ਚੱਲੇ ਆਇਆ ਹਾਂ ਤੇ ਅੱਜ ਸਾਡੇ ਸਟੂਡੀਓ ਦੇ ਵਿੱਚ ਉਸ ਪੰਜਾਬੋਂ ਖੁਸ਼ੀ ਤੇ ਰਿਪਨ ਪਹੁੰਚੇ ਹੋਏ ਨੇ ਜਿਹੜੇ ਕਿ ਬਲੌਗਰ ਨੇ ਪੰਜਾਬੀ ਟ੍ਰੈਵਲ ਕਪਲ ਦੇ ਨਾਮ ਦੇ ਨਾਲ ਤੁਸੀਂ ਇਹਨਾਂ ਨੂੰ ਜਾਣਦੇ ਹੋ ਰਿਪਨ ਤੇ ਖੁਸ਼ੀ ਚਾਹਲ ਇੰਸਟਾਗ੍ਰam ਪੇਜ ਤੇ ਵੀ ਆਪਾਂ ਇਹਨਾਂ ਨੂੰ ਦੇਖਦੇ ਹਾਂ ਇਹ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾ ਕੇ ਉੱਥੋਂ ਦੀਆਂ ਇਤਿਹਾਸਿਕ ਥਾਵਾਂ ਉੱਥੋਂ ਦੀ ਸੱਭਿਆਚਾਰ ਬਾਰੇ ਸਾਨੂੰ ਜਾਣਕਾਰੀ ਦਿੰਦੇ ਨੇ ਤੇ ਸਾਨੂੰ ਬਹੁਤ ਸਾਰੀ ਜਾਣਕਾਰੀ ਇਨਾਂ ਦੇ ਟ੍ਰੈਵਲ ਬਲੌਗਸ ਦੇ ਵਿੱਚੋਂ ਮਿਲਦੀ ਆ ਤੇ ਆਪਾਂ ਹੋਰ ਦੇਸ਼ਾਂ ਬਾਰੇ ਹੋਰ ਸੱਭਿਆਚਾਰਾਂ ਬਾਰੇ ਉਥੋਂ ਜਾਣਕਾਰੀ ਵੀ ਲੈਂਦੇ ਆ ਸਭ ਤੋਂ ਪਹਿਲਾਂ ਤਾਂ ਰਿਪਨ ਤੇ ਖੁਸ਼ੀ ਤੁਹਾਨੂੰ ਦੇ ਸੀ ਰੀਤੀ ਸਟੂਡੀਓ ਦੇ ਵਿੱਚ ਜੀ ਆਇਆਂ ਨੂੰ ਬਹੁਤ ਬਹੁਤ ਜੀ ਸ਼ੁਕਰੀਆ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਰਿਪਨ ਤੇ ਖੁਸ਼ੀ ਸਭ ਤੋਂ ਪਹਿਲਾਂ ਸਾਨੂੰ ਦੱਸੋ ਕਿ ਇਹ ਜਿਹੜੀ ਟ੍ਰੈਵਲ ਬਲੌਗਸ ਦੀ ਤੁਸੀਂ ਸ਼ੁਰੂਆਤ ਕੀਤੀ ਕਿਸ ਤਰ੍ਹਾਂ ਹੋਈ ਕਿਸ ਤਰ੍ਹਾਂ ਖਿਆਲ ਆਇਆ ਮਨ ਦੇ ਵਿੱਚ ਤੁਸੀਂ ਸ਼ੁਰੂਆਤ ਕੀਤੀ ਸੀ ਮਨ ਦੇ ਵਿੱਚ ਜਿਵੇਂ ਆਪਾਂ ਹਮੇਸ਼ਾ ਹਰ ਬੰਦਾ ਜਦੋਂ ਕੋਈ ਨਵਾਂ ਕੰਮ ਸ਼ੁਰੂ ਕਰਦਾ ਥੋੜੀ ਝਿਜਕ ਹੁੰਦੀ ਆ ਡਰ ਹੁੰਦਾ ਵਾ ਤੁਹਾਨੂੰ ਵੀ ਇਦਾਂ ਮਹਿਸੂਸ ਹੋਇਆ ਸੀ ਹਾਂਜੀ ਡਰ ਤਾਂ ਬਸ ਇਹ ਸੀਗਾ ਵੀ ਹੈ ਤਾਂ ਇੱਕ ਤਰ੍ਹਾਂ ਦਾ ਹੈ ਵੀ ਨਹੀਂ ਕਿਉਂਕਿ ਸਾਡਾ ਸ਼ੌਂਕ ਸੀ ਘੁੰਮਣਾ ਘੁੰਮਣ ਦੇ ਨਾਲ ਇੱਕ ਜੌਬ ਸੀ ਹੈਨਾ ਜੀ ਪਰ ਜਦੋਂ ਕਿਸੇ ਵੀ ਕੰਮ 'ਚ ਤੁਹਾਨੂੰ ਸਕਸੈਸ ਮਿਲਦਾ ਬੇਸਿਕਲੀ ਖੁਸ਼ੀ ਤਾਂ ਤੁਹਾਨੂੰ ਹੁੰਦੀ ਆ ਹੈ ਨਾ ਜੇ ਨਹੀਂ ਮਿਲਦਾ ਉਹ ਫੇਲਿਅਰ ਹੁੰਦਾ ਇੱਕ ਫਿਰ ਐਦਾਂ ਹੁੰਦਾ ਵੀ ਕਿੱਥੇ ਕਮੀਆਂ ਰਹੀਆਂ ਆਪਾਂ ਨੂੰ ਕਿਹਣੀ ਜੇ ਸਕਸੈਸ ਮਿਲਿਆ ਨਾ ਜੀ ਤੇ ਖੁਸ਼ੀ ਹੁੰਦੀ ਆ ਲੋਕਾਂ ਨੇ ਇੰਨਾ ਪਿਆਰ ਦਿੱਤਾ ਤਿੰਨ ਸਾਲਾਂ 'ਚ ਦੁਨੀਆ ਭਰ ਦੇ ਪੰਜਾਬੀ ਜਿੱਥੇ ਬੈਠੇ ਆ ਤੇ ਸਾਨੂੰ ਅਡੀਕਦੇ ਰਹਿੰਦੇ ਆ ਵੀ ਕਦੋਂ ਸਾਡੇ ਕੋਲੇ ਆਉਣ ਸੰਦਿਕਣਾ ਨਾ ਤੇ ਜਦ ਜਿੱਥੇ ਵੀ ਜਾਂਦੇ ਆ ਕਿਤੇ ਸਾਊਥ ਆਲੋਂ ਤੁਰਿਏ ਤੇ ਤੇ ਲੰਡਨ ਚ ਗਿਆ ਦੀ ਜੋ ਵੀ ਪੰਜਾਬੀ ਮਿਲਦਾ ਬਾਹਾਂ ਖੋਲ ਕੇ ਮਿਲਦੇ ਬਹੁਤ ਖੁਸ਼ੀ ਹੁੰਦੀ ਹੈ ਤੇ ਸਾਰਾ ਇਸੇ ਦੀ ਬਦੌਲਤ ਹੈ ਜੇ ਅਸੀਂ ਅ ਮਤਲਬ ਸੋਸ਼ਲ ਮੀਡੀਆ ਤੇ ਆਏ ਜੀ ਸੌਥਾਲ ਤੋਂ ਕਿਹਨੇ ਕਿਹਨੇ ਸੁਣਿਆ ਅੱਜ ਤੇ ਕਮੈਂਟ ਕਰਕੇ ਜਰੂਰ ਦੱਸਿਓ ਵਨ ਆਫ ਦਾ ਬੈਸਟ ਇੰਟਰਵਿਊਸ ਜੋ ਇੱਕ ਸੀ ਬਹੁਤ ਸੋਹਣੀ ਗੱਲਬਾਤ ਰਹੀ ਰੀਅਲੀ ਥੈਂਕ ਯੂ ਤੇ ਇੱਕ ਐਦਾ ਹੁੰਦਾ ਨਾ ਤੁਹਾਨੂੰ ਆਪ ਨੂੰ ਵੀ ਗੱਲਬਾਤ ਕਰਕੇ ਸਵਾਦ ਆਉਂਦਾ ਮਤਲਬ ਪਤਾ ਹੀ ਨਹੀਂ ਲੱਗਿਆ ਕਿਵੇਂ ਡੇਢ ਘੰਟਾ ਮਿਲਿਆ ਤਾਂ ਕਿੰਨਾ ਟਾਈਮ ਹੋ ਗਿਆ ਡੇਢ ਘੰਟਾ 10 ਵਜੇ ਘੰਟਾ ਸਵਾ ਡੇਢ ਘੰਟਾ ਲੰਘਿਆ ਹਨ ਸਾਨੂੰ ਬਿਲਕੁਲ ਵੀ ਪਤਾ ਨਹੀਂ ਲੱਗਿਆ ਨਾਲ ਇਹਨਾਂ ਨੇ ਸਾਡੀ ਇਹ ਵੀ ਇੱਛਾ ਪੂਰੀ ਕੀਤੀ ਜੀ ਜੇ ਅਸੀਂ ਕਹਿੰਦੇ ਸੀ ਵੀ ਲਾਈਨ ਤੇ ਲੈ ਕੇ ਬਾਕੀ ਨਾਲ ਗੱਲਾਂ ਬਾਤਾਂ ਕਰਨੀਆਂ ਇਹਨਾਂ ਨੇ ਲਾਈਨ ਵੀ ਓਪਨ ਕਰਤੀ ਸੀ ਕਾਫੀ ਸਾਰਿਆਂ ਦੇ ਸਬਸਕ੍ਰਾਈਬਰਸ ਦੇ ਵਿੱਚੋਂ ਜਾਂ ਸਾਨੂੰ ਦੇਖਣ ਵਾਲੇ ਫੋਨ ਵੀ ਹੈ ਰੀਅਲੀ ਥੈਂਕ ਯੂ ਜੀ ਬਹੁਤ ਬੜੀ ਥੈਂਕ ਯੂ ਜੀ ਲਓ ਜੀ ਹੁਣ ਵਧਾਈ ਅੱਗੇ ਸਫਰ ਤੇ ਘਰ ਵੱਲ ਚੱਲਦੇ ਹਾਂ ਬਹੁਤ ਸੋਹਣਾ ਰਿਹਾ ਸਾਰਾ ਜੀ ਸਤਿ ਸ੍ਰੀ ਅਕਾਲ ਜੀ ਤੇ ਬਹੁਤ ਚੰਗਾ ਲੱਗਾ ਤੇ ਮੈਂ ਪਹਿਲੀ ਵਾਰੀ ਨਾ ਮੇਰਾ ਬ੍ਰਦਰ ਅਸੀਂ ਤਰਨਤਾਰਨ ਜ਼ਿਲ੍ਹੇ ਨਾਲੋਂ ਆਉਂਕਰ ਤੇ ਰਈਏ ਤੇ ਲੱਗੇ ਸਾਡਾ ਪਿੰਡ ਹੈ ਜਲਾਲਾਬਾਦ ਰਈਆ ਹਾਂਜੀ ਰਈਆ ਸਾਡਾ ਰਾਜੀ ਉਹਨਾਂ ਦਾ ਰਈਆ ਅੱਛਾ ਰਈਆ ਫਿਰ ਮਨ ਤੇ ਲੱਗੇ ਹਾਂਜੀ ਤੇ ਮੇਰਾ ਬ੍ਰਦਰ ਕਵਲ ਜੀ ਤੇ ਢਿੱਲੋਂ ਉਹਨੇ ਸਭ ਤੋਂ ਪਹਿਲਾਂ ਮੈਨੂੰ ਕਿਹਾ ਸੀਗਾ ਵੀ ਤੁਸੀਂ ਭੈਣ ਜੀ ਵੇਖਿਆ ਕਰੋ ਤੁਹਾਡੇ ਬਲੌਗਸ ਉਹ ਲਗਾਤਾਰ ਵੇਖਦਾ ਤੇ ਅੱਜ ਜਦੋਂ ਮੈਨੂੰ ਪਤਾ ਲੱਗਾ ਸਵੇਰੇ ਵੀ ਤੁਸੀਂ ਦੇਸ਼ ਰਿਓ ਤੇ ਆ ਰਹੇ ਆ ਤੇ ਮੇਰੀ ਨੀਸ ਮੈਲਬੌਰਨ ਤੋਂ ਮੈਂ ਨਾਲ ਗੱਲ ਕਰ ਰਹੀ ਸੀ ਨਵਰੀਤ ਜਦੋਂ ਉਹਨੂੰ ਮੈਂ ਦੱਸਿਆ ਉਹ ਕਹਿੰਦੀ ਪੁੱਈ ਤੁਸੀਂ ਹੋੜੇ ਭੱਜ ਜਾਓ ਤੁਸੀਂ ਚੱਲ ਜਾਓ ਉਹ ਵੀ ਕਰਨਾ ਵਿੱਚ ਇਹ ਤੇ ਲੰਘ ਨਾ ਜਾਣ ਕਿਤੇ ਉਹ ਕਹਿੰਦੀ ਇਹਨਾਂ ਦੀ ਇਹਨਾਂ ਦੀ ਮਤਲਬ ਜਿਹੜੀਆਂ ਜਿਹੜ ਬਲੌਗਸਾਂ ਤੇ ਬੜੇ ਇਨਫੋਰਮੇਟਿਵ ਹੁੰਦੇ ਆ ਤੇ ਉਹ ਕਹਿੰਦੀ ਤੁਸੀਂ ਜੋ ਜਾਓ ਤੇ ਫਿਰ ਮੈਂ ਉਸੇ ਵੇਲੇ ਫੋਨ ਬੰਦ ਕਰਕੇ ਤੇ ਚਲੋ ਥੈਂਕ ਯੂ ਵੈਰੀ ਮਾਜੀ ਜੀ ਜੀ ਸ਼ੁਕਰੀਆ ਤੁਹਾਡਾ ਬਹੁਤ-ਬਹੁਤ ਚਲੋ ਮਿਲਦੇ ਆਂ ਜੀ ਫੇਰ ਕਦੇ ਜੀ ਜੀ ਬਹੁਤ ਵਧੀਆ ਥੈਂਕ ਯੂ ਸਤਿ ਸ੍ਰੀ ਅਕਾਲ ਜੀ ਜੀ ਸ਼ੁਕਰੀਆ ਤੁਹਾਡਾ ਆਪਣਾ ਮਨ ਜਿੱਤਿਆ ਤੁਹਾਨੂੰ ਪਤਾ ਸ਼ਾ ਸ਼ਾ ਹਾਂਜੀ ਬਹੁਤ ਚੰਗਾ ਲੱਗਾ ਜੀ ਸ਼ੁਕਰੀਆ ਥੈਂਕ ਯੂ so much ਅੱਜ ਵਾਲੀ ਜਿਹੜੀ ਗੱਲਬਾਤ ਸੀ ਨਾ ਵਾਕਈ ਦਿਲ ਖੁਸ਼ ਹੋ ਗਿਆ ਇੰਨੀ ਕਿ ਜ਼ਬਰਦਸਤ ਮਤਲਬ ਇੱਕ ਐ ਹੁੰਦਾ ਨਾ ਤੁਹਾਨੂੰ ਟਾਈਮ ਦਾ ਪਤਾ ਨਹੀਂ ਲੱਗਦਾ ਵੀ ਟਾਈਮ ਕਦੋਂ ਲੰਘ ਜਾਂਦਾ ਤੇ ਉਵੇਂ ਕਰਕੇ ਲੰਘਿਆ ਕੁਝ ਜਿਵੇਂ ਤੁਹਾਨੂੰ ਦੱਸਿਆ ਸਾਰਿਆਂ ਦੇ ਫੋਨ ਆਏ ਸੀ ਹਨਾ ਫੋਨ ਕਾਲਜ਼ ਲਾਈਆਂ ਤੇ ਕੈਨੇਡਾ 'ਚ ਵੀ ਸਾਨੂੰ ਜਿਵੇਂ ਇੱਕ ਦਿਨ ਪਹਿਲਾਂ ਹੀ ਮੈਂ ਬੋਲਿਆ ਰੇਡੀਓ ਤੇ ਕਹਿ ਰਹੇ ਆ ਕਾਫੀ ਜ਼ਾਰੇ ਅਪਰੋਚ ਕਰ ਰਹੇ ਸੀ ਗੱਲਬਾਤ ਲਈ ਤੇ ਉਹਨਾਂ ਨੂੰ ਪਲੀਜ਼ ਦੀ ਰਿਕਵੈਸਟ ਆ ਕਿ ਲਾਈਨ ਆ ਜਿਹੜੇ ਫੋਨ ਲਾਈਨ ਖੁੱਲੀ ਰੱਖਿਓ ਤੇ ਆਪਾਂ ਸਾਰੇ ਦੇਖਣ ਵਾਲਿਆਂ ਨਾਲ ਤੇ ਉਹਨਾਂ ਦੇ ਸਵਾਲ ਨਾਲ ਲਵਾਂਗੇ ਤੇ ਫਿਰ ਗੱਲਾਂ ਬਾਤਾਂ ਹੋਣਗੀਆਂ ਹੋਰ ਵੀ ਜ਼ਿਆਦਾ ਵਧੀਆ ਲੱਗੂਗਾ ਤੇ ਹੁਣ ਅਸੀਂ ਘਰੇ ਚੱਲਦੇ ਆ ਤੇ ਲੰਚ ਕਰਦੇ ਹਾਂ ਜਾ ਕੇ ਲਓ ਜੀ ਇਹ ਆਪਾਂ ਪਹੁੰਚ ਗਏ ਆਪਣੇ ਘਰੇ ਤੇ ਅੱਜ ਕਹਿੰਦੇ ਮਾਮੀ ਜੀ ਨੇ ਬਣਾਈਆ ਕੜੀ ਖੁਸ਼ਬੂਆਂ ਕਹਿੰਦੇ ਇੱਥੇ ਤੱਕ ਆਈ ਜਾਂਦੀਆਂ ਇੱਕ ਤਾਂ ਇਹ ਆ ਫੋਨ ਤੇ ਪਹਿਲਾਂ ਹੀ ਦੱਸ ਦਿੰਦੇ ਆ ਵੀ ਕੀ ਬਣਾਇਆ ਪੋਖਾ ਲਾਗੀ ਕੜੀ ਸੁਣ ਕੇ ਮੈਂ ਕੜੀ ਰੰਗੀ ਪੱਗ ਬੰਨੀ ਆ ਖੋਲੋ ਦਰਵਾਜੇ ਖੋਲੋ ਲਓ ਜੀ ਪਹੁੰਚ ਗਏ ਪਹੁੰਚ ਗਏ ਕਹਿੰਦੇ ਘਰੇ ਪਾ ਦੋ ਪ੍ਰਸ਼ਾਦੇ ਬਿਲਕੁਲ ਹੰਗਰੀ ਆਏ ਹਾਏ ਅੱਜ ਤਾਂ ਲਾਵਾਂ ਡੱਕ ਰਹੀਆਂ ਸੀ ਆ ਦੇਖ ਕੇ ਕੜੀ ਕੜੀ ਚੌਲ ਹੌਸਟਲ 'ਚ ਖਾਂਦੇ ਹੁੰਦੇ ਸੀ ਪੰਜਾਬੀ ਯੂਨੀਵਰਸਿਟੀ ਦੇ ਤੇ ਅੱਜ ਬੜੇ ਦਿਨਾਂ ਬਾਅਦ ਕੜੀ ਚੌਲ ਦੁਪਹਿਰੇ ਖਾਣ ਨੂੰ ਮਿਲੇ ਹੋਰ ਪਾਦਾਂ ਚਾਹੀਦੇ ਨੇ ਹਾਂਜੀ ਚਟਨੀ ਪਾ ਦੋ ਮਾਮੀ ਸਾਡੀ ਐ ਚੰਗੀ ਆ ਜੀ ਦੇਖੋ ਚਟਨੀ ਪਦੀਨੀਆਂ ਦੀਆਂ ਧਣੀਆਂ ਕਦੇ ਪਿਆਜ਼ਾਂ ਦੀ ਚਟਨੀ ਕੁੱਟ-ਕੁੱਟ ਰੱਖਦੇ ਆ ਲੱਕਰੀਏ ਸ਼ੁਰੂ ਆ ਜਾਓ ਖੁਸ਼ੀ ਬੈਠੋ ਸੋਏ ਸੀ ਜੀ ਆਪਣਾ ਇਸ ਦਾ ਵਲੌਗ ਤੇ ਇਹਨੂੰ ਇੱਥੇ ਕਰਦੇ ਆ ਹੁਣ ਸਮਾਪਤ ਜਿਹਦੇ ਚ ਤੁਹਾਨੂੰ ਦਿਖਾਈਆਂ ਮਹਾਰਾਜ ਰਣਜੀਤ ਸਿੰਘ ਦੇ ਰਾਜ ਨਾਲ ਸੰਬੰਧਿਤ ਸਾਰੀਆਂ ਥਾਵਾਂ ਆਉਣ ਵਾਲੇ ਵਲੌਗ ਚ ਹੋਰ ਵੀ ਤੁਹਾਨੂੰ ਜਿਹੜੀਆਂ ਇੰਪੋਰਟੈਂਟ ਤੇ ਹਿਸਟੋਰੀਕਲ ਚੀਜ਼ਾਂ ਉਹ ਦਿਖਾਉਂਦੇ ਰਵਾਂਗੇ ਤੇ ਤੁਸੀਂ ਜੁੜੇ ਰਹੋ ਆਪਣੇ ਸਫਰ ਨਾਲ ਇੰਗਲੈਂਡ ਤੋਂ ਮਿਲਦੇ ਆ ਜੀ ਨਵੇਂ ਵਲੌਗਸ ਨਵੀਂ ਵੀਡੀਓ ਦੇ ਨਾਲ ਗੁੱਡ ਬਾਏ ਸਤਿ ਸ੍ਰੀ ਅਕਾਲ ਰੱਬ ਰੱਖਾ ਜੀ